ਹੁਣ ਦੇਖਦੇ ਹਾਂ ਜੀ ਮਿਊਨਿਸਪਲ ਕੌਂਸਲ ਚ ਪੋਸਟ ਕਿੰਨੇ ਕੈਂਡੀਡੇਟ ਦੇ ਨਾਮ ਆਏ ਹੈ। ਟ੍ਰਿਪਲ ਐਸ ਬੋਰਡ ਅਪਡੇਟ ਤੇ ਅਪਡੇਟ ਜਾਰੀ ਕਰ ਰਹੀ ਹੈ, ਰਿਜ਼ਲਟ ਵੀ ਅਨਾਉਂਸ ਕਰ ਦਿੱਤਾ ਗਿਆ ਜੀ। ਇਸ ਤੋਂ ਪਹਿਲਾਂ ਆਪਾਂ ਕਾਫੀ ਅਪਡੇਟ ਆਈਆਂ ਨੇ, ਸੀਨੀਅਰ ਸਹਾਇਕ ਵਾਲੀਆਂ ਪੋਸਟਾਂ ਦੇ ਸੰਬੰਧੀ ਵੀ ਅਪਡੇਟ ਆਈ ਹੈ, ਹੋਰ ਪੋਸਟਾਂ ਸੰਬੰਧੀ ਅਪਡੇਟ ਆਈ ਹੈ, ਉਮੀਦ ਹੈ ਤੁਸੀਂ ਦੇਖ ਲਈ ਹੋਏਗੀ। ਹੁਣ ਅਗਲੀ ਅਪਡੇਟ ਇਹਨਾਂ ਨੇ ਦਿੱਤੀ ਹੈ ਜੀ ਰਿਜ਼ਲਟ ਦੀ। Provisional result cum merit list announce ਕੀਤੀ ਗਈ ਹੈ ਐਡਵਰਟਾਈਜ਼ਮੈਂਟ ਨੰਬਰ ਇੱਕ ਆਫ ਦੋ ਹਜ਼ਾਰ ਤੇਈ ਰਾਹੀਂ ਡਰਾਈਵਰ ਤੇ ਆਪਰੇਟਰ ਦੀਆਂ ਅਸਾਮੀਆਂ ਲਈ। ਕਲੀਅਰ ਹੈ ਜੀ? ਕਿਹੜੇ ਕਿਹੜੇ ਕੈਂਡੀਡੇਟ ਦੇ ਨੇ ਜਿਹੜੇ ਨਾਮ ਆਏ ਨੇਗੇ, ਐਲੀਜੀਬਲ ਲਿਖਿਆ ਹੋਇਆ ਉਹਨਾਂ ਕੈਂਡੀਡੇਟ ਦੇ। ਟੋਟਲ ਆਪਾਂ ਕੈਂਡੀਡੇਟ ਚੈੱਕ ਕਰ ਲੈਂਦੇ ਹਾਂ ਜੀ। ਠੀਕ ਹੈ ਜੀ, ਨੰਬਰ ਵੀ ਤੁਸੀਂ ਦੇਖ ਸਕਦੇ ਹੋ, ਬਹੱਤਰ ਪੁਆਇੰਟ ਪੱਚੀ, ਸੱਤਰ, ਸੱਤਰ, ਉਣਹੱਤਰ ਪੁਆਇੰਟ ਪਚੱਤਰ, ਅਠਾਹਠ ਪੁਆਇੰਟ ਪੱਚੀ, ਸਤਾਹਠ ਪੁਆਇੰਟ ਪੰਜਾਹ, ਇਹ ਸਾਰੇ ਨੰਬਰ ਹੈ ਜਿਹੜੇ ਤੁਸੀਂ ਚੈੱਕ ਕਰ ਸਕਦੇ ਹੋ। ਟੋਟਲ ਕੈਂਡੀਡੇਟ ਦੀ ਗਿਣਤੀ ਆਪਾਂ ਚੈੱਕ ਕਰਦੇ ਹਾਂ ਜੀ, ਕਿੰਨੇ ਕੈਂਡੀਡੇਟ ਦੇ ਜਿਹੜੇ ਨਾਮ ਆਏ ਨੇਗੇ ਆਪਾਂ ਚੈੱਕ ਕਰਦੇ ਹਾਂ। ਚੱਲਦੇ ਹਾਂ ਜੀ ਜਮਾ ਥੱਲੇ, ਲਾਸਟ ਤੇ ਚੈੱਕ ਕਰਾਂਗੇ ਟੋਟਲ ਕੈਂਡੀਡੇਟ ਦੇ ਨਾਮ। ਇਹ ਹੈ ਜੀ ਮਿਊਨਿਸਪਲ ਕਾਰਪੋਰੇਸ਼ਨ ਤੇ ਮਿਊਨਿਸਪਲ ਕੌਂਸਲ, ਦੋਨਾਂ 'ਚ ਅਲੱਗ-ਅਲੱਗ ਲਿਸਟਾਂ ਪਾਈਆਂ ਨੇਗੀਆਂ। ਆਪਾਂ ਪਹਿਲੀ ਅਪਡੇਟ ਗਿਣਤੀ ਹੈ ਜਿਹੜੀ ਆਪਾਂ ਚੈੱਕ ਕਰ ਲੈਂਦੇ ਜੀ। ਟੋਟਲ ਗਿਣਤੀ ਹੈ ਇੱਕ ਸੌ ਪਝੱਤਰ, ਇੱਕ ਸੌ ਪਝੱਤਰ ਕੈਂਡੀਡੇਟ ਨੇਗੇ ਜਿਨ੍ਹਾਂ ਦੇ ਨਾਮ ਆਏ ਨੇਗੇ। ਕਿਹੜੀਆਂ ਪੋਸਟਸ ਨੇ ਜੀ ਇਹ ਚੈੱਕ ਕਰ ਲੈਂਦੇ ਆਪਾਂ, ਤੁਹਾਨੂੰ ਦੁਬਾਰਾ ਫਿਰ ਦੱਸ ਦਿੰਦੇ ਆ। ਮਿਊਨਿਸਪਲ ਕਾਰਪੋਰੇਸ਼ਨ 'ਚ ਡਰਾਈਵਰ ਆਪਰੇਟਰ ਦੀਆਂ, ਕਾਰਪੋਰੇਸ਼ਨ 'ਚ ਪਹਿਲਾਂ ਜਿਹੜੇ ਕੈਂਡੀਡੇਟ ਤੇ ਐਲੀਜੀਬਲ ਲਿਸਟ ਆਈ ਸੀ ਜੀ, ਹੁਣ ਹੈਗੀ ਲਿਸਟ ਹੈਗੀ ਇਹ ਡਰਾਈਵਰ ਆਪਰੇਟਰ ਦੀ ਮਿਊਨਿਸਪਲ ਕੌਂਸਲ ਨਗਰ ਪੰਚਾਇਤ ਲਈ। ਟੋਟਲ ਕੈਂਡੀਡੇਟ ਆਪਾਂ ਇਹਦੇ 'ਚ ਵੀ ਚੈੱਕ ਕਰ ਲੈਂਦੇ ਹਾਂ ਜੀ। ਨੋਟ ਐਲੀਜੀਬਲ ਹੈਗਾ ਕੈਂਡੀਡੇਟ ਸਤੱਤਰ ਪੁਆਇੰਟ ਪੰਜ ਵਾਲਾ, ਛਿਹੱਤਰ ਪੁਆਇੰਟ ਪੰਜ, ਛਿਹੱਤਰ ਪੁਆਇੰਟ ਪੰਜ। ਟੋਟਲ ਆਪਾਂ ਕੈਂਡੀਡੇਟ ਚੈੱਕ ਕਰ ਲੈਂਦੇ ਜੀ ਕਿੰਨੇ ਕੈਂਡੀਡੇਟ। ਦੇਖੋ ਜੀ, ਕਈ ਕੈਂਡੀਡੇਟ ਨੋਟ ਐਲੀਜੀਬਲ ਨੇ, ਕਈ ਕੈਂਡੀਡੇਟ ਦਾ ਵਿਦ ਹੈਲਡ ਰੱਖਿਆ ਗਿਆ ਨਤੀਜਾ। ਵਿਦ ਹੈਲਡ ਦਾ ਮਤਲਬ ਹੁੰਦਾ ਵੀ ਜਿੰਨਾ ਕੈਂਡੀਡੇਟ ਦੇ ਕਈ ਵਾਰ ਕੋਈ ਡਾਕੂਮੈਂਟ ਹੈ ਜਿਹੜੇ ਸਬਮਿਟ ਕਰਾਉਣੇ ਰਹਿੰਦੇ ਨੇਗੇ। ਨੋਟ ਐਲੀਜੀਬਲ ਮਤਲਬ ਸਾਫ਼ ਉਹਨਾਂ ਨੇ ਸ਼ਬਦਾਂ 'ਚ ਲਿਖਤਾ ਵੀ ਇਹ ਕੈਂਡੀਡੇਟ ਐਲੀਜੀਬਲ ਹੀ ਨਹੀਂ ਹੈਗਾ। ਨੰਬਰ ਦੇਖੋ, ਅਠਾਹਠ ਕੈਂਡੀਡੇਟ ਨੇ ਲੈਤੇ, ਪਰ ਐਲੀਜੀਬਲ ਨਹੀਂ ਹੈਗਾ ਇਹ। ਕਲੀਅਰ ਹੈ ਜੀ? ਟੋਟਲ ਆਪਾਂ ਲਿਸਟ ਚੈੱਕ ਕਰ ਲੈਂਦੇ ਹਾਂ ਕਿੰਨੇ ਕੈਂਡੀਡੇਟ ਦੇ ਨਾਮ ਹੈ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਨੇ, ਫੋਲੋ ਜ਼ਰੂਰ ਕਰ ਲਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕਾਫੀ ਕੈਂਡੀਡੇਟ ਨੇਗੇ ਜਿਹੜੇ ਵੀਡੀਓ ਨੂੰ ਲਾਈਕ ਸ਼ੇਅਰ ਨਹੀਂ ਕਰਦੇ, ਪਲੀਜ਼ ਉਹਦੇ ਨਾਲ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸਾਰਿਆਂ ਤੱਕ ਪਹੁੰਚਾਇਆ ਕਰੋ ਤਾਂ ਕਿ ਜਾਣਕਾਰੀ ਹੈ ਜਿਹੜੀ ਉਹ ਸੀਮਤ ਨਾ ਰਹੇ, ਵੱਧ ਤੋਂ ਵੱਧ ਕਾਫੀ ਕੈਂਡੀਡੇਟ ਤੱਕ ਪਹੁੰਚੇ ਜੀ। ਅਪਡੇਟ ਲਗਾਤਾਰ ਆ ਰਹੀਆਂ ਨੇ ਟ੍ਰਿਪਲ ਐਸ ਬੋਰਡ ਵੱਲੋਂ। ਕਲਰਕ ਦੀਆਂ ਅਸਾਮੀਆਂ ਲਈ ਅਪਡੇਟ ਵੀ ਆਉਣੀ ਹੈ ਜੀ, ਸੀਨੀਅਰ ਸਹਾਇਕ ਦੀਆਂ ਪੋਸਟ ਦੇ ਰਿਜ਼ਲਟ ਲਈ ਵੀ ਅਪਡੇਟ ਆਣੀ ਹੈ, ਹੋਰ ਜਿਹੜੀਆਂ ਪੋਸਟਸ ਆਈਆਂ ਨੇ ਸੀਨੀਅਰ ਸਹਾਇਕ ਦੀਆਂ ਉਹਦੇ ਵੀ ਲਈ ਵੀ ਅਪਡੇਟ ਆਣੀ ਹੈ। ਚੈਨਲ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ। ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਹਜੇ ਵੀ, ਪਲੀਜ਼ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਕੇ ਰੱਖੋ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਦੋ ਸੌ ਨੜਿਨਵੇਂ ਕੈਂਡੀਡੇਟ ਦੀ ਰਿਜ਼ਲਟ ਜਿਹੜੀ ਲਿਸਟ ਹੈ, ਪ੍ਰੋਵੀਜ਼ਨਲ ਲਿਸਟ ਜਾਰੀ ਕੀਤੀ ਗਈ ਹੈ। ਕਲੀਅਰ ਹੈ ਜੀ? ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ, ਕਮੈਂਟ ਜ਼ਰੂਰ ਕਰ ਦਿਓ। ਹੋਰ ਅਪਡੇਟ ਨਾਲ ਜਲਦੀ ਹੀ ਜਾਰੀ ਹੋਵਾਂਗੇ, ਤਦ ਤੱਕ ਲਈ be safe, stay connected, bye bye.